ਉਹ ਦਿਲ ਡਰਿਆ ਤੇ ਚਿੱਤ ਘਬਰਾਇਆ, ਤੈਨੂੰ ਤਾਈਓ ਫੋਨ ਮੈਂ ਲਾਇਆ। ਪਿਛਲਾ ਸੀ ਸ਼ੀਸ਼ਾ ਕਾਲਾ, ਜਿਹਦੇ ਤੇ ਖੀਵਾ ਲਿਖਵਾਇਆ। ਤੂੰ ਕਰ ਦਿੱਤੀ ਕੋਈ ਵਾਰਦਾਤ, ਗੱਲ ਸੋਚ ਮੈਂ ਡਰ ਗਈ ਸੀ। ਕਾਲੇ ਰੰਗ ਦੀ ਤੇਰੀ ਗੱਡੀ ਥਾਣੇ ਅੱਗੇ ਕੀ ਪਈ ਕਰਦੀ ਸੀ? ਕਾਲੇ ਰੰਗ ਦੀ ਤੇਰੀ ਗੱਡੀ ਥਾਣੇ ਅੱਗੇ ਕੀ ਪਈ ਕਰਦੀ ਸੀ? ਤਾਂ ਘਰ ਦੇ ਵਿੱਚ ਮੈਨੂੰ ਸੰਗੀਤਕ ਮਾਹੌਲ ਇੱਦਾਂ ਦਾ ਹੀ ਮਿਲਿਆ।
ਜਿਨ੍ਹਾਂ ਤੋਂ ਪ੍ਰੇਰਨਾ ਮਿਲੀ ਜਾਂ ਫਿਰ ਕਹਿ ਲਈਏ ਕਿ ਜਿਨ੍ਹਾਂ ਨਾਲ ਸਭ ਤੋਂ ਜ਼ਿਆਦਾ ਲੋਕ ਵੀ ਜਿਨ੍ਹਾਂ ਨੂੰ ਜਾਣਦੇ, ਉਹਨਾਂ ਦਾ ਨਾਮ ਜ਼ਰੂਰ ਲੈ ਦਿਓ ਕਿਉਂਕਿ ਲੋਕ ਬਹੁਤ ਪਸੰਦ ਕਰਦੇ ਨੇ।
ਹਾਂਜੀ, ਮੇਰੇ ਚਾਚਾ ਜੀ mika singh ਜੀ, ਜਿਨ੍ਹਾਂ ਦੀ ਕੰਪਨੀ 'ਚ ਮੇਰਾ ਕੋਕਾ song ਆਇਆ, ਮਿਊਜ਼ਿਕ ਐਂਡ song।
ਜੀ।
ਅਤੇ ਉਸ ਤੋਂ ਬਾਅਦ ਮੇਰੇ ਨਾਨੀ ਪਰਮਜੀਤ ਕੇ ਜੀ ਅਤੇ ਮੇਰੇ ਮਾਮੂ ਵੀ ਡਾਇਰੈਕਟਰ ਨੇ, ਸਾਹਿਲ ਪਟਿਆਲਵੀ ਜੀ।
ਹੂੰ।
ਮਾਹੀ ਵੇ ਮਾਹੀ ਮੈਨੂੰ ਸੂਟ ਦਵਾ ਦੇ, ਮਾਹੀ ਵੇ ਮਾਹੀ ਮੈਨੂੰ ਸੂਟ ਦਵਾ ਦੇ, ਸੂਟ ਦਵਾ ਦੇ ਵੱਖਰਾ ਵੇ ਇੱਕ ਫੂਕ ਦੂ, ਫੂਕ ਦੂ ਜੱਟੀ ਦਾ ਨਖਰਾ ਵੇ ਇੱਕ ਫੂਕ ਦੂ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ rangla tv, ਮੈਂ ਹਾਂ ਤੁਹਾਡੇ ਨਾਲ ਸਿਮੀ ਧਾਲੀਵਾਲ ਤੇ ਮੇਰੇ ਨਾਲ ਇੱਕ ਬਹੁਤ ਹੀ ਖੂਬਸੂਰਤ ਜੋੜੀ ਬੈਠੀ ਆ ਜਿਨ੍ਹਾਂ ਦੀ ਆਵਾਜ਼ ਵੀ ਬੇਹੱਦ ਖੂਬਸੂਰਤ ਤੇ ਸੁਰੀਲੀ ਆ। ਉਹ ਦੋਵੇਂ ਵੀ ਬਹੁਤ ਸੁਰੀਲੇ ਨੇ, ਸੋਹਣੇ ਨੇ ਤੇ ਆਓ ਫਿਰ ਉਹਨਾਂ ਦੇ ਕੋਲ ਚੱਲਦੇ ਆ ਸਿੱਧਾ, ਉਹਨਾਂ ਦੇ ਬਾਰੇ ਖੁਦ ਹੀ ਉਹ ਦੱਸਣਗੇ, ਮੈਂ ਨਹੀਂ ਦੱਸੂੰਗੀ ਕਿਉਂਕਿ ਕਹਿੰਦੇ ਆ ਕਿ ਕੁਝ ਸ਼ਖਸੀਅਤਾਂ ਇਹੋ ਜਿਹੀਆਂ ਹੁੰਦੀਆਂ ਨੇ ਜੋ ਜਾਣ ਪਹਿਚਾਣ ਦੀਆਂ ਮੁਹਤਾਜ ਨਹੀਂ ਹੁੰਦੀਆਂ। ਤਾਂ ਫਿਰ ਖੂਬਸੂਰਤ ਜੋੜੀ ਦੇ ਨਾਲ ਗੱਲਬਾਤ ਕਰਦੇ ਆ। ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ
ਸਭ ਤੋਂ ਪਹਿਲਾਂ ਤਾਂ ਜਿਹੜਾ ਗਾਣਾ ਆ ਰਿਹਾ ਉਹੀ ਸੁਣਾ ਦਿਓ ਸਭ ਤੋਂ ਪਹਿਲਾਂ ਦਰਸ਼ਕਾਂ ਨੂੰ, ਕਿਉਂਕਿ ਫਿਰ ਦਰਸ਼ਕਾਂ ਨੂੰ ਕੋਈ ਡਾਊਟ ਨਾ ਰਹੇ।
ਜਿਹੜਾ ਸਾਡਾ ਰੀਸੈਂਟਲੀ ਗਾਣਾ ਆਇਆ ਬਲੈਕ ਕਾਰ, ਅਸੀਂ ਉਹਦੇ ਦੋ ਕੁ ਬੋਲ ਤੁਹਾਨੂੰ ਸੁਣਾਵਾਂਗੇ।
ਜੀ।
ਉਹ ਦਿਲ ਡਰਿਆ ਤੇ ਚਿੱਤ ਘਬਰਾਇਆ, ਤੈਨੂੰ ਤਾਈਓ ਫੋਨ ਮੈਂ ਲਾਇਆ। ਪਿਛਲਾ ਸੀ ਸ਼ੀਸ਼ਾ ਕਾਲਾ, ਜਿਹਦੇ ਤੇ ਖੀਵਾ ਲਿਖਵਾਇਆ। ਤੂੰ ਕਰ ਦਿੱਤੀ ਕੋਈ ਵਾਰਦਾਤ, ਗੱਲ ਸੋਚ ਮੈਂ ਡਰ ਗਈ ਸੀ। ਕਾਲੇ ਰੰਗ ਦੀ ਤੇਰੀ ਗੱਡੀ ਥਾਣੇ ਅੱਗੇ ਕੀ ਪਈ ਕਰਦੀ ਸੀ? ਕਾਲੇ ਰੰਗ ਦੀ ਤੇਰੀ ਗੱਡੀ ਥਾਣੇ ਅੱਗੇ ਕੀ ਪਈ ਕਰਦੀ ਸੀ?
ਹੋ ਕੱਲ ਕੋਈ ਵਾਰਦਾਤ ਹੋ ਗਈ ਹੋਣੀ, ਉਸ ਥਾਂ ਤੇ ਗੱਡੀ ਹੋਣੀ, ਬੀਬੀ ਤੇਰਾ ਨੰਬਰ ਸੀ ਦੱਸ ਦੇ, ਕਾਲੇ ਰੰਗ ਦੀ ਬਹੁਤ ਸੀ ਸੋਹਣੀ। SHO ਮੇਰਾ ਆੜੀ, SHO ਮੇਰਾ ਆੜੀ, ਗੱਲ ਮੈਂ ਸਾਰੀ ਕਰ ਲਈ ਸੀ। ਵਾਕੇ ਵਾਲੇ ਥਾਂ ਤੇ ਗੱਡੀ ਹੋਣੀ, ਸ਼ੱਕ ਦੇ ਆਧਾਰ ਤੇ ਫੜ ਲਈ ਸੀ।
ਸ਼ੱਕ ਦੇ ਆਧਾਰ ਤੇ ਫੜ ਲਈ ਸੀ,
ਵਾਕੇ ਵਾਲੇ ਥਾਂ ਤੇ ਗੱਡੀ ਹੋਣੀ, ਸ਼ੱਕ ਦੇ ਆਧਾਰ ਤੇ ਫੜ ਲਈ ਸੀ।
ਤੇ ਫੜ ਲਈ ਸੀ।
ਬਹੁਤ ਸੋਹਣੀ ਆਵਾਜ਼, ਬਹੁਤ ਸੁਰੀਲੀ ਆਵਾਜ਼ ਹੈ ਤੁਹਾਡੀ।
ਕੁਛ ਕੁ ਸਵੇਰ ਤੋਂ ਗਾ ਰਹੇ ਹਾਂ ਤੇ ਥੋੜੇ ਜਿਹੇ ਗਲੇ ਵੀ ਬੈਠ ਚੁੱਕੇ ਨੇ ਕਿਉਂਕਿ।
ਨਹੀਂ, ਇਹ ਦਰਸ਼ਕ ਬਿਲਕੁਲ ਸਮਝ ਰਹੇ ਹੋਣੇ ਆ। ਤੇ ਜਿਵੇਂ ਅੱਜ ਫੰਕਸ਼ਨ ਤੁਸੀਂ ਇੱਥੇ ਅਟੈਂਡ ਕੀਤਾ, ਤੁਹਾਡੀ ਆਵਾਜ਼ ਬਹੁਤ ਸੁਰੀਲੀ ਆ, ਬੁਲੰਦ ਆਵਾਜ਼ ਜਿਹਨੂੰ ਕਹਿੰਦੇ ਨੇ ਕਿ ਉਹ ਆ।
ਹਾਂਜੀ ਹਾਂਜੀ, thank you ਜੀ, thank you.
ਜ਼ਿੰਦਗੀ ਦੇ ਵਿੱਚ ਕਦੋਂ ਤੋਂ ਲੱਗਿਆ ਕਿ ਇਸ ਲਾਈਨ ਵੱਲ ਆਉਣਾ ਚਾਹੀਦਾ, ਗਾਇਕੀ ਦੇ ਵੱਲ ਆਉਣਾ ਚਾਹੀਦਾ?
ਮੈਂ ਸ਼ੁਰੂ ਤੋਂ ਹੀ ਮਿਊਜ਼ਿਕ ਲਾਈਨ 'ਚ ਸੀ, ਸੈਕਿੰਡ ਕਲਾਸ ਤੋਂ ਹੀ, ਮਤਲਬ ਕਿ ਜਿਹੜਾ ਮੇਰਾ ਮਿਊਜ਼ਿਕ ਦਾ ਕਰੀਅਰ ਸੀ ਸਟਾਰਟ ਹੋ ਗਿਆ, ਕਿਉਂਕਿ ਮੇਰੇ ਸਾਰੇ ਪਰਿਵਾਰਕ ਮੈਂਬਰ ਸਾਰੇ ਗਾਉਂਦੇ ਨੇ, ਸਾਰੇ ਹੀ ਸਿੰਗਰ ਨੇ, ਸਭ ਆਰਟਿਸਟ ਸੀ।
ਹੂੰ। ਹੂੰ।
ਤਾਂ ਘਰ ਦੇ ਵਿੱਚ ਮੈਨੂੰ ਸੰਗੀਤਕ ਮਾਹੌਲ ਇੱਦਾਂ ਦਾ ਹੀ ਮਿਲਿਆ।
ਜਿਨ੍ਹਾਂ ਤੋਂ ਪ੍ਰੇਰਨਾ ਮਿਲੀ ਜਾਂ ਫਿਰ ਕਹਿ ਲਈਏ ਕਿ ਜਿਨ੍ਹਾਂ ਨਾਲ ਸਭ ਤੋਂ ਜ਼ਿਆਦਾ ਲੋਕ ਵੀ ਜਿਨ੍ਹਾਂ ਨੂੰ ਜਾਣਦੇ, ਉਹਨਾਂ ਦਾ ਨਾਮ ਜ਼ਰੂਰ ਲੈ ਦਿਓ ਕਿਉਂਕਿ ਲੋਕ ਬਹੁਤ ਪਸੰਦ ਕਰਦੇ ਨੇ ਉਹਨਾਂ ਨੂੰ।
ਹਾਂਜੀ, ਮੇਰੇ ਚਾਚਾ ਜੀ mika singh ਜੀ, ਜਿਨ੍ਹਾਂ ਦੀ ਕੰਪਨੀ 'ਚ ਮੇਰਾ ਕੋਕਾ song ਆਇਆ, ਮਿਊਜ਼ਿਕ ਐਂਡ ਤੇ ਉਸ ਤੋਂ ਬਾਅਦ ਮੇਰੇ ਨਾਨੀ ਪਰਮਜੀਤ ਕੇ ਜੀ, ਤੇ ਮੇਰੇ ਮਾਮੂ ਵੀ ਡਾਇਰੈਕਟਰ ਨੇ, ਸਾਹਿਲ ਪਟਿਆਲਵੀ ਜੀ, ਤੇ ਮੇਰੇ ਫਾਦਰ ਸਾਹਿਬ ਸਾਰੇ ਕੀਰਤਨ ਕਰਦੇ ਨੇ, ਤਾਂ ਇੱਦਾਂ ਹੀ ਮਾਹੌਲ ਮੈਨੂੰ
ਜੀ। ਹੂੰ।
ਤੇ ਸਭ ਤੋਂ ਵੱਡਾ ਉਹ ਬੰਦਾ ਔਰ ਜਿਹਨੂੰ ਸਾਰਾ ਕ੍ਰੈਡਿਟ ਜਾਂਦਾ ਹੈ,
ਮਿਲਦਾ ਰਿਹਾ।
ਜੀ।
ਸਾਡੇ ਓਨਰ ਮਿਸਟਰ ਪਾਲ ਸਿੰਘ ਜੀ ਸਮੋ, ਔਰ ਜਿਨ੍ਹਾਂ ਦੀ ਬਦੌਲਤ, ਜਿਨ੍ਹਾਂ ਦਾ ਇੱਕ ਕਹਿ ਦਿੰਦੇ ਹਾਂ ਇੱਕ ਲੋਗੋ,
ਸਾਡੇ ਕੋਚ ਸਮਾਉ, ਜਿਨ੍ਹਾਂ ਕਰਕੇ ਅੱਜ ਅਸੀਂ ਇੱਥੇ ਬੈਠੇ ਹਾਂ।
ਹੂੰ।
ਇੱਕ ਪ੍ਰੇਰਨਾ, ਇੱਕ ਦੱਸਿਆ ਹੋਇਆ ਰਾਹ ਜਿਹਦੇ ਉੱਪਰ ਅਸੀਂ ਤੁਰ ਰਹੇ ਹਾਂ, ਤੇ ਉਹਦਾ ਨਹੀਂ ਇੰਨੀ ਕੁ ਕਿਰਪਾ ਹੈ, ਛਤਰ ਛਾਇਆ ਸਿਰ ਤੇ, ਕਿ ਸਾਡਾ ਅੱਜ ਬਹੁਤ ਹੀ ਜ਼ਿਆਦਾ ਲੋਕਾਂ ਦੇ ਵਿੱਚ ਬਹੁਤ ਸਾਰਾ ਪਿਆਰ ਮਿਲ ਰਿਹਾ ਸਾਨੂੰ।
ਜੀ। ਇੱਕ ਕੋਕਾ ਵੀ ਹੋ ਜਾਏ ਫਿਰ।
ਅੱਛਾ ਜੀ। ਵੇ ਗੱਲਾਂ ਕੁਝ ਹੋਰ ਸੀ ਵਿਆਹ ਤੋਂ ਪਹਿਲਾਂ ਸੋਹਣਿਆ, ਹੁਣ ਕਾਹਤੋਂ ਬਦਲ ਗਿਆ ਵੇ ਪੱਟ ਹੋਣਿਆ। ਵੇ ਵਾਅਦੇ ਕਿੰਨੇ ਕੀਤੇ ਪੂਰਾ ਇੱਕ ਨਾ ਕਰੇ, ਉਂਝ ਕਿੰਨੇ ਖਰਚੇ ਤੂੰ ਕਰਦੀ ਬੜੇ। ਨਾ ਹੀ ਕੋਕਾ ਨੱਕ ਨੂੰ ਕਰਾ ਕੇ ਦਿੱਤਾ ਸੋਹਣਿਆ, ਨਾ ਹੀ ਸੂਟ ਮਹਿੰਗੇ ਤੂੰ ਸਵਾ ਕੇ ਦਿੱਤੇ ਸੋਹਣਿਆ। ਅੱਡੀਆਂ ਵੀ ਸੁੰਨੀਆਂ ਤੇ ਸੁੰਨੇ ਕੰਨ ਵੇ, ਨਾ ਹੀ ਬਾਹਾਂ ਗੋਰੀਆਂ ਨੂੰ ਗਜਰੇ ਸਰੇ।
ਤੁਸੀਂ ਜਵਾਬ ਦੇਣਾ ਚਾਹੋਗੇ, ਉਹ ਤੁਹਾਨੂੰ ਦੇਖ ਲਓ ਕਿੰਨਾ ਕੁਝ ਕਹਿ ਗਏ।
ਬਹੁਤ ਹੀ ਰੀਸੈਂਟਲੀ ਇੱਕ ਮੇਰਾ ਗਾਣਾ ਬਹੁਤ ਜਲਦੀ ਅਸੀਂ ਕਰ ਰਹੇ ਹਾਂ, ਉਹ
ਹਾਂ,
ਹੂੰ।
ਇੱਕ ਸਰਪ੍ਰਾਈਜ਼ ਹੈ ਮੈਡਮ, ਜਦੋਂ ਆਊਗਾ ਤਾਂ ਤੁਸੀਂ ਆਪ ਕਹਿਣਾ ਵੀ ਤੁਹਾਨੂੰ ਆਪੇ ਜਵਾਬ ਮਿਲ ਜਾਣਾ ਕੋਕੇ ਦਾ।
ਪਰ ਇਹਨਾਂ ਨੇ ਆਪਾਂ ਜਦੋਂ ਫਸਟ ਸਾਡਾ ਟਰੈਕ ਸੀ ਜਿੱਥੋਂ ਸਾਨੂੰ ਸ਼ੁਰੂਆਤ ਮਿਲੀ ਹੈ, ਉਹਦੀਆਂ ਕੁਛ ਕੁ ਲਾਈਨਾਂ।
ਜੀ। ਹੂੰ। ਹੂੰ।
ਉਹ ਸਾਡਾ ਵੈਲੀਆਂ ਦਾ ਲਾਣਾ ਮੈਂ ਕਸੂਤੀ ਫਸ ਗਈ,
ਉਹ ਝਾੜਦੀ ਸੀ ਚਾਦਰ ਤੇ ਗੰਨ ਲੱਭ ਗਈ,
ਵੈਲੀਆਂ ਦਾ ਲਾਣਾ ਮੈਂ ਕਸੂਤੀ ਫਸ ਗਈ।
ਉਹ ਝਾੜਦੀ ਸੀ ਚਾਦਰ ਤੇ ਗੰਨ ਲੱਭ ਗਈ।
ਮੌਤ ਨਾਲ ਸਿੰਘ ਤੂੰ ਫਸਾਈ ਰੱਖਦਾ, ਮੌਤ ਨਾਲ ਸਿੰਘ ਤੂੰ ਫਸਾਈ ਰੱਖਦਾ, ਜੱਟਾ ਤੀਜੇ ਦਿਨ ਪਰਚਾ ਕਰਾਈ ਰੱਖਦਾ, ਤੀਜੇ ਦਿਨ ਪਰਚਾ ਕਰਾਈ ਰੱਖਦਾ।
ਜੋੜੀ ਕਿਵੇਂ ਬਣੀ?
ਇੱਦਾਂ ਸੀ ਕਿ ਮਤਲਬ ਸ਼ੁਰੂ ਤੋਂ ਹੀ ਅਸੀਂ ਮਿਊਜ਼ਿਕ ਲਾਈਨ ਦੇ ਵਿੱਚ ਸੀ, ਸਾਰੇ ਅਸੀਂ ਯੂਨੀਵਰਸਿਟੀ ਸਟੂਡੈਂਟਸ ਆ, ਤੇ ਇੱਦਾਂ ਹੀ ਮਤਲਬ ਅਸੀਂ ਸ਼ੁਰੂ ਤੋਂ ਇੱਕ ਗਰੁੱਪ ਦੇ ਵਿੱਚ ਗਾਉਂਦੇ ਸੀ, ਤਾਂ ਇੱਦਾਂ ਹੀ ਸਾਡਾ ਕਰੀਅਰ ਜਿਹੜਾ ਸਟਾਰਟ
ਹੂੰ। ਹੂੰ।
ਬਾਕੀ ਜੋ ਜਿੰਨਾ ਵੀ ਕ੍ਰੈਡਿਟ ਜਾਂਦਾ, ਮੈਂ ਵਾਰੀ-ਵਾਰੀ ਕਹੂੰਗਾ ਕਿ ਸਾਡੇ ਓਨਰ, ਸਾਡੇ ਕਰਤਾ ਧਰਤਾ ਮਿਸਟਰ ਪਾਲ ਸਿੰਘ ਜੀ ਸਮੋਹ,
ਹੋ ਗਿਆ।
ਸਵਾਲ।
ਜਿਨ੍ਹਾਂ ਕਰਕੇ ਅਸੀਂ ਮਿਲੇ।
ਜਿਨ੍ਹਾਂ ਕਰਕੇ ਪਤਾ ਕੀ ਚੱਕਰ, ਜਿਨ੍ਹਾਂ ਕਰਕੇ ਸਾਨੂੰ ਇੱਕ ਕਹਿੰਦੇ ਹੁੰਦੇ ਨਾ ਵੀ ਇੱਕ ਜੋ ਬਣ ਕੇ ਆਉਂਦੇ ਨੇ ਉੱਪਰੋਂ, ਇੱਕ ਬੰਦਾ ਮਨਾਉਣ ਵਾਲਾ ਹੁੰਦਾ।
ਬਿਲਕੁਲ।
ਹੂੰ ਹੂੰ।
ਤੇ ਮੈਂ ਕਹਿੰਦਾ ਵੀ ਅੱਜ ਤੁਸੀਂ ਮੈਮ ਦੇਖਿਆ ਹੀ ਹੋਣਾ ਕਿੰਨਾ ਜ਼ਿਆਦਾ ਕਰਾਊਡ ਸੀ, ਔਰ ਜਿੰਨੀ ਵੀ ਉਹ ਐ ਲਾ ਲਓ ਵੀ ਘੱਟੋ ਘੱਟ ਕਿੰਨਾ ਬੰਦਾ ਇੱਥੇ ਸੀਗਾ, ਉਹ ਸਾਰੀ ਸਾਡੇ ਓਨਰ ਤੋਂ।
ਬਿਲਕੁਲ।
ਔਰ ਤੁਸੀਂ ਅੱਜ ਕੱਲ੍ਹ ਦੇ ਦੌਰ ਦੇ ਵਿੱਚ ਦੇਖਿਆ ਹੋਣਾ, ਕੋਈ ਵੀ ਸਿੰਗਰ ਹੈ, ਕੋਈ ਆਰਟਿਸਟ ਹੈ, ਕਿਸੇ ਨੂੰ ਅੱਗੇ ਨਹੀਂ ਆਉਣ ਦਿੰਦਾ, ਹਨਾ?
ਬਿਲਕੁਲ, ਲੱਤ ਖਿੱਚਣਾ ਵਾਲੇ ਬਹੁਤ।
ਤੇ ਮਤਲਬ ਜਿਹੜੇ ਸਾਡੇ ਕੋਚ ਨੇ ਉਹ ਕਹਿੰਦੇ ਨੇ ਤੁਸੀਂ ਅੱਗੇ ਜਾਓ, ਹਨਾ?
ਹੂੰ।
ਕੋਈ ਵੀ ਤੁਸੀਂ ਆਉਂਦੇ ਹੋ, ਚੈਨਲਸ ਆਉਂਦੇ ਨੇ, ਉਹ ਸਾਨੂੰ ਹਮੇਸ਼ਾ ਕਹਿੰਦੇ ਨੇ ਸਾਹਿਬ ਬੇਟਾ ਤੁਸੀਂ ਅੱਗੇ ਗਾਓ।
ਹੂੰ। ਹੂੰ।
ਕੋਈ ਵੀ ਨਹੀਂ ਮੈਨੂੰ ਲੱਗਦਾ ਅੱਜ ਆਰਟਿਸਟ ਹੋਊਗਾ ਜਿਹੜਾ ਸਟੇਜ ਸ਼ੇਅਰ ਕਰਦਾ।
ਤੁਸੀਂ ਮੈਮ ਅੱਜ ਦੇਖਿਆ ਹੋਣਾ ਉਹਨਾਂ ਨੇ ਕਿੰਨੀ ਵਾਰ, ਮਤਲਬ ਮੈਂ ਇੱਕ ਚੀਜ਼ ਦਾ ਉਹਨਾਂ ਦਾ ਬਹੁਤ ਵੱਡਾ ਫੈਨ ਆ, ਉਹਨਾਂ ਨੇ ਆਪਣੀ ਫੈਮਿਲੀ ਨੂੰ ਕਦੇ ਨਹੀਂ ਕੀਤਾ, ਬਟ ਸਾਨੂੰ
ਹੂੰ।
ਹਮੇਸ਼ਾ
ਇੰਨਾ ਕੁ ਜ਼ਿਆਦਾ ਉਹ ਹਮੇਸ਼ਾ ਰੱਖਦੇ ਨੇ।
ਹੂੰ, ਹਮੇਸ਼ਾ ਅੱਗੇ ਰੱਖਿਆ। ਮੈਨੂੰ ਲੱਗਦਾ ਕਿ ਅੱਜ ਤੱਕ ਉਹਨਾਂ ਨੇ ਆਪਣੀ ਫੈਮਿਲੀ ਨੂੰ ਇੰਟਰੋਡਿਊਸ ਵੀ ਨਹੀਂ ਕਰਵਾਇਆ
ਨਹੀਂ ਕਰਵਾਇਆ।
ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ
ਹੋਣਾ, ਹਨਾ?
ਬਲਕਿ ਮੈਂ ਦੱਸਣਾ ਚਾਹੂੰਗੀ,
ਉਹ ਤੁਹਾਨੂੰ ਹੀ ਆਪਣੀ ਫੈਮਿਲੀ ਇੰਟਰੋਡਿਊਸ ਕਰਵਾਉਂਦੇ ਨੇ ਅੱਜ।
ਬਿਲਕੁਲ ਜੀ ਜੀ ਬਿਲਕੁਲ ਬਿਲਕੁਲ।
ਸਰਦੀਆਂ ਆਪਣੀਆਂ ਵੀ ਭੈਣਾਂ ਨੇ, ਪਰ ਉਹ ਜਿਹੜਾ ਸਾਨੂੰ ਪਿਆਰ ਮਿਲਿਆ, ਮਤਲਬ ਸਾਨੂੰ ਇੱਥੇ ਆ ਕੇ ਲੱਗਦਾ ਕਿ ਸਾਡਾ ਪੇਕਾ ਘਰ ਹੀ, ਉਹ ਸਾਨੂੰ ਕਦੇ ਮਹਿਸੂਸ ਹੀ ਨਹੀਂ ਹੋਇਆ।
ਜੀ। ਹੂੰ।
ਪੇਰੈਂਟਸ ਹੁਣ ਵੀ ਮੇਰਾ ਫੋਨ ਸੁੱਚ ਆਫ, ਉਹਨਾਂ ਨੂੰ ਕੋਈ ਫਿਕਰ ਨਹੀਂ ਹੈ, ਉਹਨਾਂ ਨੂੰ ਪਤਾ ਹੈ ਕਿ ਸਾਡਾ ਬੱਚਾ ਸੇਫ ਹੈ।
ਔਰ ਸੈਕਿੰਡ ਮੰਥ ਤੇ ਸਭ ਤੋਂ ਵੱਡੀ ਗੱਲ ਮੈਮ ਇਹ ਹੈ ਕਿ ਜੋ ਜਿਸ ਦੀ ਅਸੀਂ ਓਨੈਸਟਲੀ ਦੱਸਦੇ ਹਾਂ, ਕਿਉਂਕਿ ਉਹਨਾਂ ਨੇ ਇੱਕ ਰਾਹ ਦਿੱਤਾ, ਇੱਕ ਪਲੇਟਫਾਰਮ ਦਿੱਤਾ ਆ।
ਹੂੰ।
ਅੱਜ ਦੇ ਟਾਈਮ 'ਚ ਤੁਹਾਨੂੰ ਕੋਈ ਵੀ ਸਹੀ ਗਾਈਡ ਨਹੀਂ ਕਰਦਾ। ਉਹਨਾਂ ਨੇ ਇੱਕ ਪਿਓ ਵਾਂਗੂ, ਇੱਕ ਭਰਾ ਵਾਂਗੂ,
ਹੂੰ। ਉਹਨਾਂ ਨੂੰ ਹਾਂ, ਉਹਨਾਂ ਬਿਲਕੁਲ ਉਹਨਾਂ ਦੇ ਲਈ ਕੋਈ ਡੈਡੀਕੇਟ ਕਰਨਾ ਚਾਹੋ ਗਾਣਾ ਉਹਨਾਂ ਦੇ ਲਈ ਕੋਈ ਮਤਲਬ?
ਉਹਨਾਂ ਵਾਸਤੇ ਇੱਕ ਗੱਲ ਕਹਿਣਾ ਚਾਹਾਂਗੇ।
ਹੂੰ।
ਕਹਿੰਦਾ ਕੋਈ ਕੱਤ ਨਹੀਂ ਹੈ ਰੂਹ ਮਾਹੀਆ, ਵੇ ਕੋਈ ਕੱਤ ਨੀ ਰੂਹ ਮਾਹੀਆ, ਇੱਕ ਚੰਗਾ ਤੂੰ ਲੱਗਦਾ ਸਾਨੂੰ, ਦੂਜਾ ਵੀ ਤੂੰ ਮਾਹੀਆ।
ਤੂੰ ਮਾਹੀਆ।
ਬਹੁਤ ਖੂਬ। ਇੱਕ ਹੋਰ ਸਵਾਲ, ਜ਼ਿੰਦਗੀ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਜੇ ਤੁਹਾਨੂੰ ਲੱਗੇ, ਜਿਵੇਂ ਪਾਲ ਸਿੰਘ ਸਮਾਊ ਨੇ ਤੁਹਾਡਾ ਸਾਥ ਦਿੱਤਾ, ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਲੱਗਿਆ ਕਿ ਕੋਈ ਅਜਿਹੀ ਲੜਕੀ ਹੈ ਜਾਂ ਫਿਰ ਲੜਕਾ ਜੋ ਅੱਛਾ ਗਾਉਂਦਾ ਹੈ ਪਰ ਉਸ ਨੂੰ ਚਾਂਸ ਨਹੀਂ ਮਿਲ ਰਿਹਾ, ਕੀ ਤੁਸੀਂ ਸਾਥ ਦੋਗੇ?
ਹਾਂਜੀ। ਹਾਂਜੀ। ਹਾਂਜੀ ਹਾਂਜੀ। ਬਿਲਕੁਲ ਜੀ ਬਿਲਕੁਲ। ਸਾਡੇ ਕਾਲਜ ਦੇ ਵਿੱਚ, ਯੂਨੀਵਰਸਿਟੀਜ਼ ਦੇ ਵਿੱਚ ਬਹੁਤ ਸਟੂਡੈਂਟਸ ਨੇ ਜਿਨ੍ਹਾਂ ਨੂੰ ਘਰੋਂ ਨਹੀਂ ਸਪੋਰਟ, ਪਰ ਮੇਰੀ ਹਮੇਸ਼ਾ ਕੋਸ਼ਿਸ਼ ਰਹਿੰਦੀ ਕਿ ਮੈਂ ਉਹ ਕੁੜੀਆਂ ਨੂੰ ਇੱਥੇ ਲੈ ਕੇ ਆਵਾਂ।
ਹੂੰ ਹੂੰ
ਅੱਜ ਵੀ ਮੈਂ ਦੋ ਤਿੰਨ ਕੁੜੀਆਂ ਨੂੰ ਲੈ ਕੇ ਆਈ, ਸਰ ਨੂੰ ਇੰਟਰੋਡਿਊਸ ਕਰਵਾਇਆ ਕਿ ਜੇ ਉਹਨਾਂ ਦੇ ਘਰ ਦੇ ਨਹੀਂ ਉਹਨਾਂ ਦੀ ਹੈਲਪ ਕਰ ਰਹੇ ਤਾਂ ਸਰ ਉਹਨਾਂ ਦੇ ਨਾਲ ਖੜਨ।
ਹੂੰ ਹੂੰ
ਕਿਉਂਕਿ ਸਾਨੂੰ ਇੱਕੋ ਹੀ ਚੀਜ਼ ਸਿਖਾਈ ਜਾਂਦੀ ਹੈ ਇੱਥੇ। ਅਸੀਂ ਘੱਟੋ ਘੱਟ 6 6 7 7 10 10 ਸਾਲ ਤੋਂ ਸਰ ਨਾਲ ਜੁੜੇ ਹਾਂ।
ਹੂੰ
ਉਹਨਾਂ ਨੇ ਇੱਕੋ ਹੀ ਚੀਜ਼ ਸਿਖਾਈ ਹੈ, ਗਿਵ ਐਂਡ ਟੇਕ।
ਹੂੰ
ਤੁਸੀਂ ਕਿਸੇ ਨੂੰ ਦਿਓਗੇ ਤਾਂ ਤੁਹਾਨੂੰ ਉਹ ਦੁੱਗਣਾ ਮਿਲਣਾ, ਕਿਉਂਕਿ ਇਹ ਚੀਜ਼ ਸਾਡੇ ਪਹਿਲੇ ਦਿਮਾਗ 'ਚ ਪਾਈ ਜਾਂਦੀ ਹੈ।
ਜੀ।
ਇੱਥੇ ਇਕੱਠੇ ਹੋਣ ਦਾ ਮਤਲਬ ਇਹ ਨਹੀਂ ਕਿ ਅਸੀਂ ਬਸ ਇੱਥੇ ਨਾਚ ਗਾਣਾ, ਇੱਥੇ ਇਕੱਠੇ ਹੋਣ ਦਾ ਰਿਲੇਸ਼ਨ, ਕਿਸੇ ਨੂੰ ਅੱਗੇ ਇੱਕ ਡੈਡੀਕੇਸ਼ਨ
ਹੂੰ ਬੌਂਡ ਵੀ ਬਹੁਤ। ਹੂੰ
ਬਿਲਕੁਲ।
ਔਰ ਇੱਕ ਅੱਗੇ ਵਧਣ ਦਾ ਜਿਹੜਾ ਪਲੇਟਫਾਰਮ ਲੋਕਾਂ ਨੇ ਇੰਟਰੋਡਿਊਸ ਕਰਾਉਣਾ। ਮੇਰੇ ਸਟੂਡੈਂਟ ਆ, ਅਸੀਂ ਜਿੱਥੇ ਵੀ ਕੰਮ ਤੇ ਜਾਂਦੇ ਆ, ਬਕਾਇਦਾ ਸਰ ਦੀ ਕਾਲਸ ਆਉਂਦੀ ਆ, ਕਿ ਇਹ ਨਹੀਂ ਕਿ ਇਕੱਲਾ ਸਾਨੂੰ ਕੰਮ ਤੇ ਭੇਜਣਾ, ਉਹ ਇਹ ਵੀ ਦੇਖਦੇ ਆ ਮੇਰੇ ਬੱਚਿਆਂ ਨੇ ਕੰਮ ਕਿੱਦਾਂ ਕੀਤਾ, ਉਹ ਆਊਟਪੁੱਟ ਵੀ ਲੈਂਦੇ ਆ ਤੇ
ਹੂੰ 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 ਹੂੰ
ਨਾਲੇ ਕਹਿੰਦੇ ਨੇ ਕਰ ਭਲਾ ਸੋ
ਉਹ ਅੱਗੇ ਪਾਰਟੀ ਵਾਲੇ ਦੱਸਦੇ ਵੀ ਉਹਨਾਂ ਨੂੰ।
ਹੋ ਭਲਾ।
ਹੋ ਭਲਾ, ਹੈ ਨਾ? ਤੇ ਹਾਂਜੀ ਹਾਂਜੀ, ਜ਼ਰੂਰ।
ਜਾਂਦੇ ਜਾਂਦੇ ਫਿਰ ਇੱਕ ਗਾਣਾ ਹੋਰ ਹੋ ਜਾਵੇ।
ਸਾਡਾ ਤੀਸਰਾ ਟਰੈਕ ਸੀ ਜਿਹੜਾ, ਮਾਹੀ ਵੇ ਮਾਹੀ ਮੈਨੂੰ ਸੂਟ ਦਵਾ ਦੇ, ਮਾਹੀ ਵੇ ਮਾਹੀ ਮੈਨੂੰ ਸੂਟ ਦਵਾ ਦੇ, ਸੂਟ ਦਵਾ ਦੇ ਵੱਖਰਾ ਵੇ, ਇੱਕ ਫੂਕ ਦੂ, ਫੂਕ ਦੂ ਜੱਟੀ ਦਾ ਨਖਰਾ ਵੇ, ਇੱਕ ਫੂਕ ਦੂ।
ਹੋ ਗੋਰਾ ਤੇਰਾ ਰੰਗ ਸੂਟ ਕਾਲਾ ਨਾ ਤੂੰ ਪਾ ਲਵੀਂ, ਚੰਦਰੇ ਜਿਹੇ ਜੱਗ ਦੀ ਨਾ ਨਜ਼ਰ ਲਵਾ ਲਵੀਂ। ਹੋ ਤੇਰੇ ਰੂਪ ਤੇ ਨੀ ਤੇਰੇ ਰੂਪ ਤੇ, ਰੂਪ ਉੱਤੇ ਲੈਗ ਪੀਸ ਸੇਕਦੇ ਸੋਹਣੀ ਚੀਜ਼ ਨੂੰ, ਮਾੜੀਆਂ ਅੱਖਾਂ ਦੇ ਨਾਲ ਵੇਖਦੇ ਸੋਹਣੀ ਚੀਜ਼ ਨੂੰ, ਮਾੜੀਆਂ ਅੱਖਾਂ ਦੇ ਨਾਲ ਵੇਖਦੇ ਸੋਹਣੀ ਚੀਜ਼।
ਵੇਖਦੇ ਸੋਹਣੀ ਚੀਜ਼ ਨੂੰ।
ਮੈਂ ਦੱਸਣਾ ਚਾਹੁੰਦਾ, ਸਾਨੂੰ ਇੰਨਾ ਕੁ ਜ਼ਿਆਦਾ ਚਾਅ ਹੁੰਦਾ ਆ ਇੱਥੇ ਗਾਉਣ ਦਾ, ਬਲੀਵ ਕਰਿਓ ਅੱਖਾਂ ਲਾਈਵ ਦੇ ਵਿੱਚ ਮੈंने ਇੰਨਾ ਨਹੀਂ ਗਾਉਂਦੇ ਅਸੀਂ, ਸਾਡੀ 2-2.5 ਘੰਟੇ ਦੀ ਲਾਈਵ ਸਟੇਜ ਹੁੰਦੀ ਆ, ਬਟ ਇੱਥੇ ਆ ਕੇ ਜਦੋਂ ਸਾਡਾ ਪਿਓ ਸਾਹਮਣੇ ਖੜਾ ਹੁੰਦਾ, ਸਾਡਾ ਓਨਰ ਮਿਸਟਰ ਪਾਲ ਸਿੰਘ ਜੀ ਸਮਾਉ ਖੜੇ ਹੁੰਦੇ ਆ, ਉਹਨਾਂ ਦੇ ਇੱਕ ਇੰਨਾ ਕੁ ਚਾਅ ਹੁੰਦਾ ਵੀ ਬਸ ਰਿੱਝ ਜੀ ਉਹਨਾਂ ਦੇ ਰੰਗ 'ਚ।
ਬਿਨਾਂ ਮਾਈਕ ਤੋਂ ਹੀ ਅਸੀਂ ਸਵੇਰ ਦੇ ਲੱਗੇ ਹੋਏ।
ਤਾਂ ਕਰਕੇ ਜੀ
ਬਹੁਤ ਬਹੁਤ ਸ਼ੁਕਰੀਆ ਤੇ ਤੁਸੀਂ ਜਿੰਨਾ ਪਿਆਰ ਮਤਲਬ ਉਹਨਾਂ ਨੂੰ ਕਰਦੇ ਹੋ, ਅਸੀਂ ਵੀ ਚਾਹਾਂਗੇ ਓਨਾ ਹੀ ਪਿਆਰ ਆਡੀਅੰਸ, ਦਰਸ਼ਕ ਤੁਹਾਨੂੰ ਕਰਨ।
ਹਾਂਜੀ। ਅੱਗੇ ਵੀ ਸਾਡਾ ਦੋਨਾਂ ਭੈਣਾਂ ਦਾ, ਮੇਰੀ ਛੋਟੀ ਸਿਸਟਰ ਉਹ ਨਹੀਂ ਆਈ ਤੇ ਉਹ ਮਤਲਬ ਅਸੀਂ ਦੋਨੋਂ ਇਕੱਠੀਆਂ ਗਾਉਂਦੀਆਂ ਤੇ ਮਹਿੰਦੀ Song ਸਾਡਾ ਆ ਰਿਹਾ।
ਜੀ ਜੀ। ਹੂੰ
ਘਰੇ ਸਾਡੇ ਫੰਕਸ਼ਨ ਸੀ, ਇਸ ਕਰਕੇ ਮੈਨੂੰ ਉਹਨੂੰ ਉੱਥੇ ਛੱਡਣਾ ਪਿਆ, ਨਹੀਂ ਤਾਂ ਤੁਹਾਨੂੰ ਉਹ ਵੀ ਸੁਣਾਉਂਦੇ।
ਜੀ। ਹੂੰ
ਤੇ ਉਹ ਅੱਗੇ ਮਹਿੰਦੀ Song ਸਾਡਾ, ਜਿਵੇਂ ਟ੍ਰਡੀਸ਼ਨਲ ਵਿਆਹਾਂ ਸ਼ਾਦੀਆਂ ਦੇ ਵਿੱਚ ਗੀਤ ਗਾਇਆ ਜਾਂਦਾ, ਉੱਦਾਂ ਦਾ Song ਸਾਡਾ
ਹੂੰ
ਕਿਉਂਕਿ ਸਾਨੂੰ ਫੋਕ ਦੀ ਪ੍ਰੇਰਨਾ ਜੋ ਮਿਲ ਰਹੀ ਹੈ, ਸਾਡੀ ਜਿਹੜੀ ਬੈਕਬੋਨ ਆ,
ਆ ਰਿਹਾ।
ਹੂੰ
ਮੈਂ ਤੁਹਾਨੂੰ ਪਹਿਲਾਂ ਵੀ ਕਹਿ ਚੁੱਕਿਆ, ਮੈਂ ਉਹਨੂੰ ਵੀ ਤਾਂ ਨੈਕਸਟ ਟਾਈਮ ਇਹ ਕਹੂੰਗਾ ਵੀ ਇੱਕੋ ਹੀ ਬੰਦਾ ਆ ਜਿਨ੍ਹਾਂ ਤੋਂ ਅਸੀਂ ਪ੍ਰੇਰਿਤ ਹੋ ਰਹੇ ਹਾਂ ਔਰ ਜਿਨ੍ਹਾਂ ਨੇ ਸਾਨੂੰ ਦੱਸਿਆ ਕਿ ਸਾਡਾ ਜਿਹੜਾ ਰੁਤਬਾ ਹੈ, ਸਾਡਾ ਜਿਹੜਾ ਸ਼ਿੰਗਾਰ ਹੈ, ਸਾਡਾ ਪਹਿਰਾਵਾ ਕੀ ਹੈ।
ਹੂੰ ਹੂੰ
ਸਾਡੇ ਵਾਲ ਕੱਟੇ ਆ, ਮੈਂ ਵਾਰੀ ਵਾਰੀ ਪਿਛਲੀ interview 'ਚ ਕਿਹਾ ਸੀ, ਸਾਡੇ ਵਾਲ ਕੱਟੇ ਆ, ਬਟ ਜਦੋਂ ਅਸੀਂ ਇੱਥੇ ਆਉਂਦੇ ਹਾਂ, ਪੱਗਾਂ ਬੰਨ੍ਹ ਕੇ ਆਉਂਦੇ ਹਾਂ, ਆਪਣੇ ਲਹਿਜੇ 'ਚ ਰਹਿੰਦੇ ਹਾਂ ਤੇ ਉਹਨਾਂ ਨੂੰ ਨਮਸਤਕ ਕਰਦੇ ਹਾਂ ਸਾਡੇ ਸਰ ਨੂੰ ਕਿ ਉਹ ਇੱਦਾਂ ਹੀ ਹੱਸਦੇ ਵਸਦੇ ਖੇਡਦੇ ਰਹਿਣ।
ਹੂੰ ਹੂੰ ਹੂੰ
ਬਾਕੀ ਸਾਡੀ ਸਪੋਰਟ ਜਿਹੜੀ ਸਾਨੂੰ ਰਹੀ ਹੈ ਸਾਡੀ ਟੀਮ ਰੌਣਕ, ਜਿਨ੍ਹਾਂ ਕਰਕੇ ਆਪਾਂ ਵੀ ਇੱਥੇ ਹਾਂ, ਸਾਡੀ ਟੀਮ ਦੇ ਵਿੱਚ ਮੈਂਬਰ ਜਿਨ੍ਹਾਂ ਨਾਲ ਅਸੀਂ ਕੰਮ ਕਰ ਰਹੇ ਹਾਂ, ਸਰ ਦੀ ਸਪੋਰਟ ਤੇ ਸਾਡੀ ਟੀਮ ਦੀ ਸਪੋਰਟ ਇੱਦਾਂ ਹੀ ਬਣੀ ਰਹੇ ਤੇ ਮਾਂ ਪਿਓ ਦਾ ਆਸ਼ੀਰਵਾਦ।
ਹੂੰ ਬਿਲਕੁਲ ਜੀ, ਬਿਲਕੁਲ ਬਿਲਕੁਲ। ਅਸੀਂ ਵੀ ਚਾਹਾਂਗੇ ਕਿ ਦਰਸ਼ਕ ਵੀ ਤੁਹਾਨੂੰ ਬਹੁਤ ਸਾਰਾ ਪਿਆਰ ਦੇਣ, ਜਿਵੇਂ ਤੁਹਾਨੂੰ ਪਿਆਰ ਇੱਥੇ ਮਿਲ ਰਿਹਾ।
ਹਾਂਜੀ,
ਤੁਸੀਂ ਦੁਨੀਆ ਨੂੰ, ਲੋਕਾਂ ਨੂੰ ਪਿਆਰ ਕਰਦੇ ਹੋ, ਜਾਂ ਫਿਰ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਤੁਸੀਂ ਹੈਲਪ ਕਰਦੇ ਹੋ, ਉਵੇਂ ਤੁਹਾਨੂੰ
thank you,
ਜੀ ਜੀ
ਲੋਕਾਂ ਨੂੰ ਪਿਆਰ ਕਰ ਰਹੇ ਹੋ, ਤੁਹਾਨੂੰ ਵੀ ਇੰਨਾ ਹੀ ਪਿਆਰ ਮਿਲੇ, ਆਉਣ ਵਾਲੇ ਸਮੇਂ ਦੇ ਵਿੱਚ ਇਹ ਜੋੜੀ
ਬਿਲਕੁਲ ਜੀ।
thank you, thank you.
ਬੁਲੰਦ ਹੋਵੇ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।
ਸਤਿ ਸ਼੍ਰੀ ਅਕਾਲ ਜੀ।